ਹਵਾਲੇ ਨਾਲ ਅੱਜ ਇਲੈਕਸ਼ਨ ਕਮਿਸ਼ਨ ਕੋਲ ਇੱਕ ਦਰਖਾਸਤ ਦੇ ਕੇ ਆਇਆ ਮੈਂ ਉਹਨਾਂ ਨੂੰ ਕਿਹਾ ਵੀ ਪੰਜਾਬ ਸਰਕਾਰ ਨੇ ਧੂਮਿਕਾ ਤਿਆਰ ਕਰਤੀ ਹੈ ਵੀ ਕੱਲ ਇਸ ਇਲੈਕਸ਼ਨ ਦੇ ਮਾਹੌਲ ਦੇ ਅੰਦਰ ਅਗਰ ਕਿਸੇ ਬੀਜੇਪੀ ਕੈਂਡੀਡੇਟ ਦੇ ਉੱਤੇ ਕੋਈ ਵੀ ਅਨਸੁਖਾਵੀ ਘਟਨਾ ਹੁੰਦੀ ਹੈ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਨਹੀਂ ਹੋਊਗੀ क्योंकि एडवोकेट जनरल साहब सुप्रीम कोर्ट से बयान दे के आए है जेड़ा मैं नहीं कह रहा मैं थोड़ा एक ध्यान इस पास आऊँगा एक स्टेटमेंट जी है सुप्रीम कोर्ट के जस्टिस साहब कह रहे हैं जस्टिस संजीव खन्ना और जस्टिस दीपांकर दत्ता की पीठ ने मामले की सुनवाई करते हुए कहा कि कभी कभी लोगों को असुविधा होती है ਪਰ ਹਮੇ ਇਹ ਨਹੀਂ ਭੁੱਲਣਾ ਚਾਹੀਏ ਕਿ ਪੰਜਾਬ ਸਰਕਾਰ ਨੇ ਕਿਹਾ ਹੈ ਪੰਜਾਬ ਮੇ ਅਤੰਕਵਾਦ ਫਿਰਸੇ ਪਨਪ ਰਹਾ ਹੈ ਪੰਜਾਬ ਸਰਕਾਰ ਸੁਪਰੀਮ ਕੋਰਟ ਚ ਕੇ ਕੇ ਆਈ ਹੈ ਵੀ ਪੰਜਾਬ ਦੇ ਅੰਦਰ ਟੈਰਰਿਜ਼ਮ ਆਪਣੇ ਪੈਰ ਫੈਲਾ ਰਿਹਾ ਹੈ ਸਾਡੇ ਤਾਂ ਐਡਵੋਕੇਟ ਜਨਰਲ ਸਾਹਿਬ ਕਹਿੰਦੇ ਵੀ ਮੁੱਖ ਮੰਤਰੀ ਵੀ ਸੁਰੱਖਿਤ ਨਹੀਂ ਪਹਿਲਾ ਮੂਸੇਵਾਲਾ ਮਾਰਿਆ ਗਿਆ ਹੁਣ ਮੁੱਖ ਮੰਤਰੀ ਦੀ ਜਾਨ ਨੂੰ ਖਤਰਾ ਹੈ ਇਹਦਾ ਮਤਲਬ ਹੈ ਵੀ ਜਿਹੜੇ ਬੀਜੇਪੀ ਵਾਲੇ ਉਮੀਦਵਾਰ ਹੈ ਉਹਨਾਂ ਦੇ ਅਸੀਂ ਸਾਡਾ ਕੋਈ ਕੱਲ ਜ਼ਿੰਮੇਵਾਰੀ ਹੈ ਨਹੀਂ ਇਸ ਕਰਕੇ ਮੈਂ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਜਿਹੜੀ ਗੱਲ ਕਹਿ ਕੇ ਆਇਆ ਪਹਿਲੀ ਗੱਲ ਤਾਂ ਮੈਂ ਕਹੀ ਹੈ ਵੀ ਮੈਂ ਮੈਂ ਇਸ ਗੱਲ ਤੇ ਨਹੀਂ ਇਹਦੇ ਨਾਲ ਐਡਵੋਕੇਟ ਜਰਨਲ ਜਾਂ ਪੰਜਾਬ ਸਰਕਾਰ ਦੇ ਨਾਲ ਮੈਂ ਇਸ ਗੱਲ ਤੇ ਸਹਿਮਤ ਨਹੀਂ ਵੀ ਪੰਜਾਬ ਦੇ ਅੰਦਰ ਅਤੰਕਵਾਦ ਪੈਰ ਫੈਲਾ ਰਿਹਾ ਹੈ ਮੈਂ ਕਹਾਂ ਜੀ ਮੈਂ ਉਮੀਦ ਕਰਦਾ ਹੋਪ ਆਈ ਹੋਪ ਵੀ ਆ ਜਿਹੜੇ ਬਿਆਨ ਦਿੱਤੇ ਐ ਝੂਠੇ ਐ ਵੀ ਇਹਨਾਂ ਨੇ ਸਿਰਫ ਆਪਣੀ ਭੂਮਿਕਾ ਬਣਾਉਣ ਵਾਸਤੇ ਐਵੇਂ ਜਾ ਕੇ ਉੱਥੇ ਗੱਲ ਕਹਿਤੀ ਇਹਦੇ ਵਿੱਚ ਕੋਈ ਆਧਾਰ ਨਹੀਂ ਜੇ ਇਹ ਜੇ ਆਧਾਰ ਹੈ ਫਿਰ ਇਲੈਕਸ਼ਨ ਕੀ ਹੋਣਗੇ ਸਭ ਪੰਜਾਬ ਦੇ ਅੰਦਰ ਜੇ ਪੰਜਾਬ ਦੇ ਅੰਦਰ ਅਤੰਕਵਾਦ ਫੈਲ ਰਿਹਾ ਹੈ ਤਾਂ ਫੇਰ ਤਾਂ ਨਿਬੜ ਗਿਆ ਕੰਮ ਪੰਜਾਬ ਦਾ ਤਾਂ ਵੀ ਹਿੰਦੁਸਤਾਨ ਦੇ ਅੰਦਰ ਸੱਤ ਫੇਜ਼ ਦੇ ਅੰਦਰ ਇਲੈਕਸ਼ਨ ਇਸ ਕਰਕੇ ਹੋ ਰਿਹਾ ਹੈ ਵੀ ਸੁਰੱਖਿਆ ਮਹੱਈਆ ਕਰਵਾਈ ਜਾ ਸਕੇ ਸਾਰਿਆਂ ਨੂੰ ਪਰ ਪੰਜਾਬ ਦਾ ਤਾਂ ਕੇਸ ਹੀ ਅਡੋ ਗਿਆ ਪੰਜਾਬ 'ਚ ਤਾਂ ਟੈਰਰਿਜ਼ਮ ਹੈ ਜੋ ਜੰਮੂ ਕਸ਼ਮੀਰ ਦੇ ਹਾਲਾਤ 370 ਤੋੜਨ ਤੋਂ ਪਹਿਲਾਂ ਸੀ ਉਹ ਹਾਲਾਤ ਇੱਥੇ ਬਣਦਾ ਕਹਿ ਰਹੇ ਆ ਭਗਵੰਤ ਮਾਨ ਜੀ ਇੱਕ ਪਾਸੇ ਭਗਵੰਤ ਮਾਨ ਜੀ ਕਲੇਮ ਕਰਦੇ ਆ ਵੀ ਲਾਅ ਐਂਡ ਆਰਡਰ ਸਿਚੁਏਸ਼ਨ ਬੜੀ ਮજબૂત ਹੈ ਬੜੀ ਸਿੱਤੀ ਸਾਡੇ ਕੰਟਰੋਲ 'ਚ ਹੈ ਤੇ ਜਦੋਂ ਆਪ ਤੇ ਭੀੜ ਪਈ ਉਦੋਂ ਜਾ ਕੇ ਭਗਵੰਤ ਮਾਨ ਜੀ ਕਹਿ ਰਹੇ ਆ ਵੀ ਇੱਥੇ دہشت ਅਤੰਕਵਾਦ ਫੈਲ ਰਿਹਾ ਹੈ ਸਭ ਕੋਈ ਅਤੰਕਵਾਦ ਨਹੀਂ ਫੈਲ ਰਿਹਾ ਪੰਜਾਬ ਦੇ ਅੰਦਰ ਸਰਕਾਰ ਦੀ ਕਮਜ਼ੋਰੀ ਫੈਲ ਰਹੀ ਹੈ ਸਭ ਸਰਕਾਰ ਦੀ ਨੀਅਤ ਦੇ ਉੱਤੇ ਸ਼ੱਕ ਹੈ ਤੇ ਸਰਕਾਰ ਜਦੋਂ ਮੈਂ ਕਹਿੰਨਾ ਆਮ ਆਦਮੀ ਪਾਰਟੀ ਕੱਲੀ ਨਹੀਂ ਸਾਬ ਉਹਨਾਂ ਦੇ ਭਾਈਵਾਲ ਕਾਂਗਰਸ ਵੀ ਇਹਦੇ ਵਿੱਚ ਸ਼ਾਮਿਲ ਹੈ ਆ ਜੋ ਕੁਝ ਵੀ ਕੀਤਾ ਜਾ ਰਿਹਾ ਜਿੱਥੇ ਸਾਡੇ ਕੈਂਡੀਡੇਟਸ ਦਾ ਵਿਰੋਧ ਹੋ ਰਿਹਾ ਜਿੱਥੇ ਆਹ ਰੌਲਾ ਪੈ ਰਿਹਾ ਕਿਸਾਨਾਂ ਦਾ ਤਾਂ ਨਾਮ ਬਦਨਾਮ ਕਰ ਰਿਹਾ ਦੋਨੋਂ ਤਿੰਨੋਂ ਰਲਕੇ ਸਾਹਿਬ ਇਹ ਦੋਨੋਂ ਤਾਂ ਇਕੱਠੇ ਐ ਤੇ ਵਿਚਾਲੇ ਤੰਦੂਰ ਤਪਿਆ ਉਹਦੇ ਵਿੱਚ ਅਕਾਲੀ ਵੀ ਆਪਣੀ ਰੋਟੀ ਸੇਕੀ ਜਾਂਦੇ ਉਹ ਵੀ ਚਾਰ ਬੰਦੇ ਨਾਲ ਵਿਚਾਲੇ ਭੇਜ ਦਿੰਦੇ ਆ ਵੀ ਕੇ ਸਰਕਾਰ ਦੀ ਸ਼ੈ ਸਾਨੂੰ ਕਿਸੇ ਨੇ ਪੁੱਛਣਾ ਤੇ ਆ ਜਿਹੜਾ ਪਰਸੋਂ सुरेंद्रਪਾਲ ਕਿਸਾਨ ਜੀ ਦੀ ਡੈਥ ਹੋਈ ਹੈ ਬੜਾ ਸਾਨੂੰ ਉਸ ਗੱਲ ਦਾ ਅਫਸੋਸ ਹੈ ਸੀ ਉਹਦੇ ਪਰਿਵਾਰ ਦੇ ਨਾਲ ਸਾਨੂੰ ਵੀ ਉਤੀ ਰੱਖਦੇ ਆ ਪਰ ਉਹ ਵੀ ਅਕਾਲੀ ਦਲ ਦਾ ਕਾਰਜਕਰਤਾ ਸੀਗਾ ਸਾਹਿਬ ਤੇ ਹਰਪਾਲਪੁਰਾ ਜੀ ਸਾਡੇ ਜਿਹੜੇ ਵਾਪਸ ਅਕਾਲੀਆਂ ਨੂੰ ਛੱਡ ਕੇ ਸਾਡੇ ਚ ਰਲੇ ਆ ਉਹ ਪਹਿਲਾਂ ਕੁਲੀਗ ਸੀਗੇ ਇਸ ਕਰਕੇ ਉਹਨਾਂ ਦਾ ਨਾਮ ਵੀ ਪਰਚੇ 'ਚ ਪਾਤਾ ਸਾਹਿਬ ਸਾਰੇ ਪੰਜਾਬ ਨੇ ਵੀਡੀਓ ਦੇਖੀ ਐ ਵੀ सुरेंद्रਪਾਲ ਜਿਹੜੇ ਕਿਸਾਨ ਸੀਗੇ ਉਹ ਗਰਮੀ ਦੇ ਅੰਦਰ ਆਪ ਗਸ਼ ਖਾ ਕੇ ਉੱਥੇ ਡਿੱਗ ਪੈਂਦੇ ਐ ਕੋਈ ਉਹਨਾਂ ਦੇ ਨੇੜੇ ਬੰਦਾ ਨਹੀਂ ਕੁਛ ਨਹੀਂ ਤੇ ਉਹਦੇ ਉੱਤੇ ਉਹ ਲੋਕ ਪਰਚਾ ਕਰਵਾ ਰਹੇ ਹੈ ਜਿਹੜੇ ਉੱਥੇ ਤੁਸੀਂ ਅਗਰ ਵੀਡੀਓ ਨੂੰ ਸੁਣੋ ਤੇ ਬੈਕਗ੍ਰਾਉਂਡ 'ਚ ਜਿਹੜਾ ਰੌਲਾ ਪੈ ਰਿਹਾ ਉਹ ਕਹਿੰਦੇ ਵੀਡੀਓ ਬਣਾਓ ਵੀਡੀਓ ਬਣਾਓ ਕਿਸੇ ਨੇ ਆ ਨਹੀਂ ਕਿਹਾ ਵੀ ਸਰੁੰਦਰਪਾਲ ਨੂੰ ਚੱਕੋ ਕੋਈ ਪਾਣੀ ਪਿਆਓ ਜਾਂ ਕੋਈ ਮਾੜਾ ਮੋਟਾ ਹਵਾ ਦਿਓ ਕੋ ਚੱਲੋ ਹਵਾ ਚੱਲੋ ਵੀਡੀਓ ਬਣਾਓ ਕਿਉਂਕਿ ਇਹ ਸਾਰੀ ਇੱਕ ਸੱਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਸਾਰੇ ਰਲ ਮਿਲ ਕੇ ਬੀਜੇਪੀ ਤੋਂ ਡਰੀ ਜਾਂਦੇ ਐ ਇਸ ਕਰਕੇ ਵੀ ਬੀਜੇਪੀ ਦੇ ਪਿੰਡਾਂ 'ਚ ਜਾ ਕੇ ਵੜ ਗਈ ਤੇ ਥੋਡੇ ਵਾਲਾ ਤਿੰਨਾਂ ਚਾਰਾਂ ਦਾ ਸੁਪੜਾ ਸਾਫ਼ ਹੈ ਇਸ ਕਰਕੇ ਮੈਂ ਇਲੈਕਸ਼ਨ ਕਮਿਸ਼ਨ ਨੂੰ ਇਹ ਬੇਨਤੀ ਕਰਕੇ ਆਇਆ ਵੀ ਇੱਕ ਤਾਂ ਇਹ ਜਿਹੜੀ ਲਾਅ ਐਂਡ ਆਰਡਰ ਸਿਚੁਏਸ਼ਨ ਹੈ ਐਗਜੈਕਟ ਜੋ ਹੈ ਸਰਕਾਰ ਕੁਝ ਕਹਿ ਰਹੀ ਹੈ ਐਡਵੋਕੇਟ ਜਨਰਲ ਸਾਹਿਬ ਕੁਝ ਕਹਿ ਰਹੇ ਮੈਂ ਸਹਿਮਤ ਨਹੀਂ ਉਹ ਇੱਕ ਇੰਡੀਪੈਂਡੈਂਟ ਰਿਪੋਰਟ ਬਣਾ ਕੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਭੇਜਣ ਐਂਡ ਆਈ ਹੋਪ ਥੈਟ ਇਸ ਸਟੇਟਮੈਂਟ ਇਜ਼ ਟੋਟਲੀ ਬੋਗਸ ਔਨ ਪਾਰਟ ਆਫ ਐਡਵੋਕੇਟ ਜਨਰਲ ਵੀ ਪੰਜਾਬ ਦੇ ਅੰਦਰ ਕੋਈ ਅਤੰਕਵਾਦ ਹੈ ਨਹੀਂ ਜੇ ਹੈ ਉਹਦੇ ਵਾਸਤੇ ਫਿਰ ਇਲੈਕਸ਼ਨ ਕਮਿਸ਼ਨ ਨੂੰ ਸੋਚਣਾ ਪਊਗਾ ਸਾਹਿਬ ਆ ਕਿਤੇ ਇਲੈਕਸ਼ਨ ਟਾਲਣ ਵਾਸਤੇ ਨਹੀਂ ਕੋ ਕਹਾਣੀਆਂ ਬਣਾਈ ਜਾ ਰਹੀ ਹੈ ਇਲੈਕਸ਼ਨ ਆਗਾ ਪਿਸ਼ਾ ਕਰ ਲਈਏ ਬੜਾ ਗੰਭੀਰ ਮੁੱਦਾ ਸਾਹਿਬ ਆ ਮਸਲਾ ਇਕੱਲੇ ਬੀਜੇਪੀ ਨੂੰ ਡੀ ਮੋਰੀਲਾਈਜ਼ ਕਰਨ ਦਾ ਨਹੀਂ ਪੰਜਾਬ ਦੇ ਭੁਵਿੱਖ ਦੇ ਉੱਤੇ ਜਿਸ ਕਿਸਮ ਦੇ ਇਲਜ਼ਾਮ ਲੱਗ ਰਹੇ ਆ ਵੀ ਇੱਥੇ ਅਤੰਕਵਾਦ ਆ ਮੇਰੇ ਵਰਡ ਨਹੀਂ ਹੈ ਸਬ ਐਡਵੋਕੇਟ ਜਨਰਲ ਕਹਿ ਕੇ ਹੈ ਟੈਰਰਿਜ਼ਮ ਇਸ ਟੇਕਿੰਗ ਰੂਟਸ ਇਨ ਪੰਜਾਬ ਸੋ ਇਹਨੂੰ ਗੰਭੀਰਤਾ ਨਾਲ ਲੈਣ ਆ ਮੈਂ ਬੇਨਤੀ ਕਰ ਗਿਆ ਸਾਡੇ ਬੰਦੇ ਦੇ ਉੱਤੇ ਜਿਹੜਾ ਪਰਚਾ ਹੈ ਟੋਟਲੀ ਬੋਗਸ ਪਰਚਾ ਹੈ ਸਾਬ ਅੰਡਰ ਪ੍ਰੈਸ਼ਨ ਚੀਫ ਮਿਨਿਸਟਰ ਦੇ ਹਦਾਇਤਾਂ ਨਾਲ ਕਾਂਗਰਸ ਪਾਰਟੀ ਦੇ ਹਦਾਇਤਾਂ ਨਾਲ ਉੱਥੇ ਇਹਨਾਂ ਦੀ ਆਪਸ ਵਿੱਚ ਮਿਲੀ ਭਗਤ ਹੈ ਸਾਰੇ ਇਹ ਪੰਜਾਬ 'ਚ ਸਾਰੇ ਹਿੰਦੁਸਤਾਨ 'ਚ ਮਿਲੀ ਭਗਤ ਹੈ ਸਾਡੇ ਕੈਂਡੀਡੇਟ ਦੇ ਉੱਤੇ ਤੇ ਮੈਂ ਇਸ ਗੱਲ ਦੀ ਵੀ ਚਿੰਤਾ ਪ੍ਰਗਟ ਕੀਤੀ ਵੀ ਚਲੋ ਮਾਤੜ ਕਿਤੇ ਹੋਰ ਸਾਡੇ ਵਰਗਿਆਂ ਨਾਲ ਤਾਂ ਜੋ ਕੁਝ ਹੋਊਗਾ ਦੇਖਾਂਗੇ ਪਰ ਇੱਕ ਮਹਿਲਾ ਉਮੀਦਵਾਰ ਉੱਥੇ ਜਿਸ ਕਿਸਮ ਦੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ ਹੈ ਮਹਾਰਾਣੀ ਪ੍ਰਨੀਤ ਕੌਰ ਦੇ ਉਸका ਜਦੋਂ ਗੱਡੀ ਘੇਰ ਕੇ ਤੇ ਉੱਥੇ ਜੋ ਕੁਝ ਕਿਹਾ ਗਿਆ ਮੈਂ ਸਮਝਦਾ ਕਿਸਾਨਾਂ ਨੂੰ ਸ਼ੁਭਾ ਨਹੀਂ ਦਿੰਦਾ ਮੇਰੀ ਬੇਨਤੀ ਕਿਸਾਨਾਂ ਨੂੰ ਐਵੇਂ ਇਹਨਾਂ ਦੇ ਹੱਥਾਂ 'ਚ ਪਿੱਟ ਪਿੱਠੂ ਨਾ ਬਣੋ ਇਹ ਤੁਹਾਨੂੰ ਇਸਤੇਮਾਲ ਕਰ ਰਹੀ ਹੈ ਜੋ ਬਹੁਤ ਹੀ ਮੰਦ ਪੱਗਾ ਹੈ ਪਰ ਉਸ ਮਸਲੇ ਤੇ ਅਜੇ ਗੱਲਬਾਤ ਕਰਨੀ ਬਕਾਇਆ ਪਈ ਹੈ ਕਿਸਾਨਾਂ ਵਾਲੀ ਗੱਲ ਵੀ ਮੈਂ ਕਰੂੰਗਾ ਅਪਰਾਧ ਚ ਮੁੱਦਾ ਪੰਜਾਬ ਦੀ ਇਸ ਅਮਨ ਸ਼ਾਂਤੀ ਦੇ ਉੱਤੇ ਇਸ ਸਰਕਾਰ ਦੀ ਕੋੜੀ ਅੱਖ ਜਿਹੜੀ ਹੈ ਤੇ ਸਰਕਾਰ ਦੇ ਨਾਲ ਜਿਹੜੀ ਪਿੱਠੂ ਸੋ ਕੋਲ اپੋਜੀਸ਼ਨ ਕਾਂਗਰਸ ਹੈ ਉਹਦੇ ਲੀਡਰਾਂ ਦੀ ਮੈਂ ਅੱਜ ਇਹਨਾਂ ਕੋਲ ਬੇਨਤੀ ਕਰਕੇ ਆਇਆ ਵੀ ਉਹਨਾਂ ਦੇ ਸਰਪ੍ਰੇਮ ਬੀਜੇਪੀ ਦੇ ਅੰਦਰ ਸਹਿਮਤ ਨਹੀਂ ਬਣੀ ਚਾਰ ਸੀਟਾਂ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਦਾ ਬਿਆਨ ਹੈ ਸਾਡਾ ਤੁਹਾਡਾ ਸੀਐਮ ਦਾ ਜਿਹੜਾ ਬਿਆਨ ਆਇਆ ਕੱਲ ਹਮਲੇ ਨੂੰ ਲੈ ਕੇ ਵੀ ਚਰਨਜੀਤ ਚੰਨੀ ਨੇ ਕੀ ਆਇਆ ਇੱਕ ਮਿੰਟ ਸਾਹਿਬ ਇੱਕ ਬਾਤ ਕਰ ਲੈਂ ਜਰਾ ਇਹ ਚਰਨਜੀਤ ਸਿੰਘ ਚੰਨੀ ਦਾ ਬਿਆਨ ਆਇਆ ਮਨੇ ਕਹਾ ਸਟੰਟ ਬਾਜੀ ਹੈ ਜੋ ਵੀ बिल्कुल किससे इस्तीफा जी आपने जब बिल्कुल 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 मैं कोई इनकी तरह किसी को अम्मा या मम्मी या आंटी या कुछ भी कह सकते हैं वैसे नहीं कहता मैं सच के ऊपर पहरा देता हूँ एक पंजाबी होने के नाते मेरे लिए सबसे पहले देश की सुरक्षा सर्वोपरि है सबसे पहले हमारे फौजों का मनोबल और उनका प्रोत्साहन करना मेरा धर्म बनता है और ये लोग आज जो ये सवाल उठा रहे हैं चन्नी जी के जो बयान आए हैं साहब ये चन्नी जी नहीं बोल रहे ये चन्नी जी के अंदर ये सात आठ महीने कनाडा में जो रह के आए हैं मिस्टर त्रुदो ये उनकी बोली बोल रहे हैं ये लोग आठ महीने तक मैं समझता हूँ कनाडा के अंदर कौन सा थीसिस लिखने गए थे ये कह रहे थे मैं वहां पे रिसर्च करने गया हूं कांग्रेस मैं समझता हूं जो रिसर्च वहां से करके आए हैं कि किस तरह है? कहते हैं देश के ताबूत में कील ठोकने हैं या पंजाबी चे जिवै साडे कहदे हैं ना कि साडे ऐना ने आके ओथे थीसिस लिख के आए हैं कि कांग्रेस दी पट्टियां च किल किवें ठोकने चन्नी जी एकमात्र कांग्रेस के उम्मीदवार नहीं है चन्नी जी कांग्रेस वर्किंग कमेटी के एक मेंबर भी हैं हाईएस्ट डिसीजन मेकिंग बॉडी इन कांग्रेस इज सी डब्ल्यू सी पंजाब के दो नुमाइंदे हैं वहाँ पे श्रीमती अंबिका सोनी जी और श्रीमान चन्नी जी ये दोनों ने मिलकर पंजाब को बदनाम करने का पंजाब के अंदर आपसी सोहरदेर जो भाईचारा बना हुआ है उसको दफन करने का इन्होंने कांग्रेस के साथ साथ स्कीम बनाई भी कांग्रेस को दफन करना है ये लोग ऐसे बयान बेतुके बयान दे रहे हैं जबकि एक तरफ आप राहुल गांधी जी के बयान देखिए उन्होंने कहा है कि ये जो कुछ उन्होंने इसके ऊपर ट्वीट है आप राहुल जी का ट्वीट देख लीजिए और चन्नी जी का ट्वीट देख लीजिए कोई कांग्रेस पार्टी के प्रति खुंदक निकालने वाला ये जो है ये लोग कांग्रेस की बेड़ी यही डुब ची बोले पुलवामा हमले को लेकर आपके भी बिल्कुल भी मेरे मैंने कहीं किसी इस किस्म के साजिश की कोई बात नहीं की जो आज चन्नी जी कह रहे हैं मैंने किसी बात को स्टंट नहीं कहा मैंने ये कहा था कि इस किस्म का जो माहौल है जहाँ पे परिवार एक अपने शहीद की बॉडी का इंतजार कर रहा था उसको पहले यहाँ परिवार में आना चाहिए था और बीजेपी के नेता आके यहाँ पे अपनी श्रद्धांजलि दे सकते थे बिल्कुल सुनील इस बात से आज भी खड़ा है साहब सुनील को चन्नी नहीं है सुनील को ये बड़िंग नहीं है सुनील को ये दूसरे जो रोग रंग बदलते नहीं है साहब सुनील जहाँ भी खड़ा है सुनील के लिए राष्ट्रहित सर्वोपरि है मैं पंजाबी हूँ साहब ये रंग बदलने वालों में से नहीं हूँ हम अपनी बात के ऊपर पैरा देते हैं और मैं समझता हूँ कि इन लोगों में इतने गट्स नहीं है सके मैंने कोई बराट मैंने तो उनके बयान का नाम उन्होंने मैंने यही कहा है कि चन्नी जी थीसिस लिख के आए हैं कनाडा से एक गरीब आदमी जो अपने आप को सुदामा कहते हैं वो थीसिस लिखने के लिए और कांग्रेस के ऊपर थीसिस लिखने के लिए कनाडा जाता है तो वहां पे इनके कौन थे, गाइड कौन थे त्रुदोजी थे क्या कौन से प्रोफेसर से बैठ के इन्होंने लिखा त्रुदो को उनको प्राइम मिनिस्टर कनाडा को हर जगह साजिश नजर आ रही है आज क्योंकि देश के बढ़ते हुए प्रभाव से चिंतित है ये जो सो कॉल्ड फाइव आई जो है ये छे...